Bharat News ਤੇ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਗੱਲ ਕਰਾਂਗੇ ਇਸ ਵੇਲੇ ਦੀ ਵੱਡੀ ਖਬਰ ਦੀ। ਖਬਰ ਸਾਹਮਣੇ ਆ ਰਹੀ ਹੈ ਹਿੰਦੁਸਤਾਨ ਆਰਮੀ ਦੇ ਵਿੱਚ ਸੇਵਾਵਾਂ ਨਿਭਾਉਣ ਵਾਲੇ ਗੁਰਪ੍ਰੀਤ ਸਿੰਘ ਗੋਪੀ ਦੇ ਨਾਲ। ਗੁਰਪ੍ਰੀਤ ਸਿੰਘ ਗੋਪੀ ਇੱਕ ਪਾਸਿਓਂ ਤਾਂ INDIAN ਆਰਮੀ ਦੇ ਵਿੱਚ ਸੇਵਾਵਾਂ ਨਿਭਾ ਰਿਹਾ ਹੈ, ਦੂਜੇ ਪਾਸਿਓਂ ਪਾਕਿਸਤਾਨ ਦੇ ਲਈ ਬਹੁਤ ਮਿੱਤਰਤਾ ਵਾਲਾ ਕੰਮ ਕਰਦਾ ਹੈ, ਹਿੰਦੁਸਤਾਨ ਨਾਲ ਗੱਦਾਰੀ ਕਰਦਾ ਹੈ। ਆਪ ਜੀਆਂ ਨੂੰ ਦੱਸਾਂਗੇ ਕਿ ਕੁਝ ਸਮਾਂ ਪਹਿਲਾਂ ਗੁਰਪ੍ਰੀਤ ਸਿੰਘ ਗੋਪੀ ਪਾਕਿਸਤਾਨ ਜਾਂਦਾ ਹੈ। ਇਸ ਦੇ ਉੱਥੇ ਦੇ ਲੋਕਾਂ ਨਾਲ ਸੰਬੰਧ ਬਣਦੇ ਹਨ ਅਤੇ ਰਾਣਾ ਜਾਵੇਦ, ਜੋ ਕਿ ISI ਖੂਫੀਆ ਏਜੰਸੀ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੇ ਨਾਲ ਇਸ ਦੇ ਬਹੁਤ ਨਜ਼ਦੀਕੀ ਸੰਬੰਧ ਬਣਦੇ ਨੇ, ਜਿਸ ਤੋਂ ਬਾਅਦ ਵਿੱਚ ਇਹ ਪਾਕਿਸਤਾਨ ਦੇ ਵਿੱਚ ਹਿੰਦੁਸਤਾਨ ਦੀਆਂ ਸਾਰੀਆਂ ਗਤੀਵਿਧੀਆਂ, ਖਾਸ ਕਰ ਸੈਨਿਕਾਂ ਫੌਜੀਆਂ ਦੇ ਨਾਲ ਜੁੜੀਆਂ ਗਤੀਵਿਧੀਆਂ ਦੀਆਂ ਉਹਨਾਂ ਨੂੰ ਰਿਪੋਰਟਾਂ ਦਿੰਦਾ ਹੈ, ਜਿਸ ਦੇ ਆਧਾਰ ਤੇ ਪਾਕਿਸਤਾਨ ਇਸ ਨੂੰ ਬਹੁਤ ਰੁਪਈਏ ਭੇਜਦਾ ਹੈ। ਆਪ ਜੀਆਂ ਨੂੰ ਦੱਸਾਂਗੇ ਕਿ ਇਹ ਆਪਣੇ ਅਕਾਊਂਟ ਦੇ ਵਿੱਚੋਂ ਜਾਂ ਆਪ ਕੋਈ ਵੀ ਡਿਟੇਲਸ ਉਹਨਾਂ ਨਾਲ ਨਹੀਂ ਸਾਂਝੀਆਂ ਕਰਦਾ ਸੀ, ਪੈਸੇ ਵੀ ਆਪਣੇ ਅਕਾਊਂਟ ਦੇ ਵਿੱਚ ਨਹੀਂ ਪਵਾਉਂਦਾ ਸੀ। ਇਸ ਦੇ ਕਿਸੇ ਦੋਸਤ ਦੇ ਖਾਤੇ ਦੇ ਵਿੱਚ ਪੈਸੇ ਆਉਂਦੇ ਸੀ ਅਤੇ ਜਿਹੜੀ ਜਾਣਕਾਰੀ ਭੇਜਦਾ ਸੀ ਉਹ ਵੀ ਕਿਸੇ ਹੋਰ ਨੰਬਰਾਂ ਤੋਂ ਹੀ ਭੇਜਦਾ ਸੀ। ਇਹ ਕਹਿ ਲਈਏ ਕਿ ਕਿਸੇ ਕੋਲੋਂ ਭਜਵਾਉਂਦਾ ਸੀ। ਤਾਂ ਇਸ ਦੇ ਵਿੱਚ ਇਹ ਇਕੱਲਾ ਨਹੀਂ ਹੈ, ਇਸ ਦਾ ਸਾਥੀ ਸਾਹਿਲ ਵੀ। ਇਹ ਦੋਨੋਂ ਅੰਮ੍ਰਿਤਸਰ ਪੁਲਿਸ ਵੱਲੋਂ ਕਾਬੂ ਕਰ ਲਏ ਗਏ ਨੇ। ਆਓ ਤੁਹਾਨੂੰ ਇਸ ਦੇ ਬਾਰੇ ਪੁਲਿਸ ਦੀ ਜ਼ਬਾਨੀ ਸੁਣਾਉਂਦੇ ਹਾਂ।
ਇੱਕ ਗੁਰਪ੍ਰੀਤ ਗੋਪੀ ਨਾਂ ਦਾ ਫੌਜੀ ਹੈ, ਇੱਕ ਸਿਪਾਹੀ ਹੈ ਜਿਹੜਾ ਫੌਜ 'ਚ, INDIAN ਆਰਮੀ 'ਚ, ਉਹ ਐਸਪੀਓਨੇਜ ਐਕਟੀਵਿਟੀ, ਸਪਾਈਂਗ, ਪਾਕਿਸਤਾਨ ਦੀ ISI ਦੇ ਨਾਲ ਰਲ ਕੇ ਸਾਡੇ ਦੇਸ਼ ਦੇ ਖਿਲਾਫ ਸਾਜ਼ਿਸ਼ ਰਚਣ ਦੇ ਜਿਹੜੇ ਉਹਦੇ ਤੇ ਇਲਜ਼ਾਮ ਲੱਗੇ। ਅਸੀਂ ਬਿਲਕੁਲ ਬਰੀਕੀ ਨਾਲ ਵੈਰੀਫਾਈ ਕੀਤਾ ਕਿ ਇਹ ਕਿਸ ਤਰੀਕੇ ਨਾਲ ਲੱਗਿਆ ਹੋਇਆ ਸੀਗਾ। ਇਹਦੇ ਸਾਨੂੰ ਪਤਾ ਲੱਗਿਆ ਕਿ ਇੱਕ ਸਾਹਿਲ ਮਸੀਹ ਨਾਂ ਦਾ ਵਿਅਕਤੀ ਹੈ। ਇਹ ਦੋਵੇਂ ਸੇਮ ਪਿੰਡ ਦੇ ਨੇ, ਧਾਰੀਵਾਲ ਪਿੰਡ ਹੈਗਾ ਥਾਣਾ ਲੋਪੋਕੇ 'ਚ। ਇਹ ਜਿਹੜਾ ਸਾਹਿਲ ਹੈਗਾ, ਸਾਹਿਲ ਦੇ ਬੈਂਕ ਅਕਾਊਂਟ 'ਚ ਪੈਸੇ ਪੈਂਦੇ ਨੇ ਤੇ ਸਾਨੂੰ ਪਤਾ ਲੱਗਦਾ ਹੈ ਸਸਪੀਸ਼ੀਅਸ ਟ੍ਰਾਂਜੈਕਸ਼ਨ ISI ਵੱਲੋਂ ਕਰਵਾਈ ਜਾਂਦੀ ਹੈ। ਤੇ ਫਿਰ ਅਸੀਂ ਸਾਹਿਲ ਨੂੰ ਜਦੋਂ ਪੁੱਛਗਿੱਛ ਕੀਤੀ, ਸਾਨੂੰ ਪਤਾ ਲੱਗਦਾ ਹੈ ਕਿ ਇਹ ਜਿਹੜਾ ਗੁਰਪ੍ਰੀਤ ਗੋਪੀ ਹੈ, ਇਹਦੇ ਵੱਲੋਂ ਇਹ ਜਿਹੜੇ ਪੈਸੇ ਮੰਗਵਾਏ ਗਏ ਸੀਗੇ। ਅਸੀਂ ਇਹਨਾਂ ਦੋਵਾਂ ਨੂੰ ਸੀਕ੍ਰੇਟ ਇਨਫੋਰਮੇਸ਼ਨ ਤੇ ਫਿਰ ਅਸੀਂ ਇਹਨਾਂ ਨੂੰ ਟਰੈਪ ਲਾ ਕੇ ਫੜਿਆ ਤੇ ਜਦੋਂ ਇਹਨਾਂ ਤੋਂ ਫੜਿਆ, ਇਹਨਾਂ ਦੇ ਕੋਲੋਂ ਮੋਬਾਈਲ ਫੋਨ ਅਸੀਂ ਰਿਕਵਰ ਕੀਤੇ। ਉਹਨਾਂ 'ਚ ਕਾਫੀ ਸਾਰਾ ਇਨਕ੍ਰਿਮੀਨੇਟਿੰਗ ਡੇਟਾ, ਜਿਹੜਾ ਕਿ ਇਹ ਫੌਜੀ ਹੁੰਦਿਆਂ ਹੋਇਆ ਬਤੌਰ ਜਿਹੜਾ ਇਹ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਿਹਾ ਸੀਗਾ। ਅਸੀਂ ਜਿਹੜੀਆਂ ਸਾਡੀਆਂ ਏਜੰਸੀਜ਼ ਨੇ, ਸੈਂਟਰਲ ਏਜੰਸੀ, ਇੰਟੈਲੀਜੈਂਸ ਏਜੰਸੀ, ਸਾਰਿਆਂ ਨੂੰ ਅਸੀਂ ਇੰਟੀਮੇਟ ਕੀਤਾ ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਸ ਤੋਂ ਪੁੱਛਗਿੱਛ ਕੀਤੀ ਤੇ FIR number 140 under section 359 Official Secrets Act ਅਤੇ 3 BNS ਥਾਣਾ ਲੋਪੋਕੇ ਵਿਖੇ ਅਸੀਂ ਰਜਿਸਟਰ ਕੀਤੀ ਹੈ। ਇਸ ਦੇ ਜਿਹੜੀਆਂ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇੰਟਰੋਗੇਸ਼ਨ 'ਚ ਪਤਾ ਲੱਗਿਆ ਹੈ ਕਿ ਇਹਨਾਂ ਦਾ ਇੱਕ ਮੁੱਖ ਹੈਂਡਲਰ ਸੀਗਾ, ਰਾਣਾ ਜਾਵੇਦ ਨਾਂ ਦਾ ISI operative ਹੈ। ਅਸੀਂ ਉਹਦੀ ਆਇਡੈਂਟੀਟੀ ਜਿਹੜੀ ਹੈ ਉਹ ਇਕੱਤਰਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਾਂ ਇਹ ਪੈਨ ਡਰਾਈਵ 'ਚ ਆਪਣਾ ਜਿਹੜਾ ਇਹ ਸੈਂਸਿਟਿਵ ਮਟੀਰੀਅਲ ਪਾ ਕੇ ਦੀ ਲੋਕੇਸ਼ਨ ਤੇ ਉਹ ਪੈਨ ਡਰਾਈਵ ਰੱਖ ਰਿਹਾ ਸੀਗਾ, ਜਿਹਨੂੰ ਕੋਈ ਆ ਕੇ ਪਿਕ ਕਰਦਾ ਸੀਗਾ। ਤੇ ਅਸੀਂ ਉਹ ਵੀ ਹੁਣ ਆਪਣੀ ਜਿਹੜੀਆਂ ਸਿਸਟਰ ਏਜੰਸੀਜ਼ ਹੈ, ਇੰਟੈਲੀਜੈਂਸ ਏਜੰਸੀਜ਼, ਉਹਨਾਂ ਨਾਲ ਤਾਲਮੇਲ ਕਰਕੇ ਇਹਨੇ ਕੀ ਇਨਫੋਰਮੇਸ਼ਨ ਲੀਕ ਕੀਤੀ, ਸਾਰੀ ਜਿਹੜੀ ਹੈਗੀ ਹੈ ਤਫਤੀਸ਼ ਅਸੀਂ ਖੁਲਾਸੇ ਕਰਾਂਗੇ।
ਸਰ, ਅਗਰ ਗੁਰਪ੍ਰੀਤ ਸਿੰਘ ਦੀ ਗੱਲ ਕਰੀਏ, ਉਹ ਵੀ ਬਾਰਡਰ ਤੇ ਡਿਊਟੀ ਸ਼ਾਇਦ ਕਰਦਾ ਤੇ ਇੱਧਰੋਂ ਇਹ ਸਾਹਿਲ ਸੀ ਵੀ ਬਾਰਡਰ ਤੇ ਆਪਣੀ ਰਾਜਾ ਸੰਸੀ ਵਿੱਚ ਪੈਂਦਾ, ਪਰ ਦੋਵਾਂ ਦਾ ਆਪਸ ਵਿੱਚ ਇੱਧਰੋਂ ਜਾਣਕਾਰੀ ਜਾ ਰਹੀ ਸੀ, ਕਿੱਧਰੋਂ?
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਦੋਵਾਂ ਦਾ ਪਿੰਡ ਧਾਰੀਵਾਲ ਹੈ, ਜੋ ਬਿਲਕੁਲ ਬਾਰਡਰ ਤੇ ਹੈ, ਥਾਣਾ ਲੋਪੋਕੇ ਚ ਪੈਂਦਾ ਹੈ। ਜਿਹੜਾ ਗੋਪੀ ਹੈ, ਗੋਪੀ ਫੌਜੀ, ਇਹ ਜੰਮੂ ਪੋਸਟਡ ਸੀਗਾ, ਸੇਮ ਪਿੰਡ ਦੇ ਵਿਅਕਤੀ ਨੇ। ਇਹ ਜਿਹੜੀ ਇਨਫੋਰਮੇਸ਼ਨ ਗੋਪੀ ਫੌਜੀ ਜਿਹੜਾ ਲੀਕ ਕਰਵਾ ਰਿਹਾ ਸੀਗਾ, ਜਿਹੜਾ ਪੈਨ ਡਰਾਈਵ 'ਚ ਪਾ ਕੇ ਡੇਟਾ ਉਹ ਰਖਵਾ ਰਿਹਾ ਸੀਗਾ, ਤੇ ਜਿਹੜੀ ਪੇਮੈਂਟਸ ਹੈ ਉਹ ਸਾਹਿਲ ਮਸੀਹ ਦੇ ਥਰੂ ਇਹ ਫੈਸਿਲਿਟੇਟ ਕਰਵਾ
ਸਰ, ਕਦੋਂ ਤੋਂ ਇਹ ਭਾਰਤੀ ਫੌਜ 'ਚ ਕੰਮ ਕਰ ਰਿਹਾ ਸੀਗਾ? ਉਹ ਤੁਹਾਡੇ ਰਡਾਰ ਤੇ ਕਦੋਂ ਆਇਆ ਹੈ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ
ਇਹ 2016 ਤੋਂ ਭਾਰਤੀ ਫੌਜ 'ਚ ਇਹ ਭਰਤੀ ਹੈਗਾ ਤੇ ਸਾਡੇ ਰਡਾਰ ਤੇ ਸਾਨੂੰ ਹੁਣੀ ਥੋੜੀ ਦੇਰ ਪਹਿਲਾਂ ਹੀ ਇੰਟੀਮੇਸ਼ਨ ਮਿਲੀ ਸੀਗੀ, 2-4 ਦਿਨ ਪਹਿਲਾਂ। ਅਸੀਂ ਬਿਲਕੁਲ ਇਹਦੇ ਤੇ ਬਰੀਕੀ ਨਾਲ ਟਰੈਪ ਲਾਇਆ ਤੇ ਅਸੀਂ ਕਿਉਂਕਿ ਇਹ ਭਾਰਤੀ ਫੌਜ 'ਚ ਮੌਜੂਦਾ ਸੋਲਜਰ ਹੈ, ਅਸੀਂ ਇਹ ਵੀ ਨਹੀਂ ਸੀ ਚਾਹੁੰਦੇ ਕਿ ਕੁਝ ਇੱਦਾਂ ਦਾ ਹੋਵੇ ਜਿਹੜਾ ਬਿਲਕੁਲ ਇਹ ਸਾਡੇ ਵੱਲੋਂ ਕੋਈ ਇਨਫੋਰਮੇਸ਼ਨ ਗਲਤ ਹੋਵੇ। ਇਸ ਕਰਕੇ ਅਸੀਂ ਪੂਰਾ ਡਿਵੈਲਪ ਕਰਕੇ ਇਹ ਫਿਰ ਜਿਹੜੀ ਪੂਰੀ ਜਿਹੜੀ ਹੈਗੀ ਆ ਮੁਕੱਦਮਾ ਜਿਹੜਾ ਰਜਿਸਟਰ ਕੀਤਾ ਹੈ।
ਸੋ ਹੁਣ ਤੁਸੀਂ ਪੁਲਿਸ ਦੀ ਜ਼ਬਾਨੀ ਸੁਣਿਆ, ਇਹ ਵੀ ਜਾਣਕਾਰੀ ਮਿਲੀ ਹੈ ਕਿ ਜੋ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਸੀ, ਉਸ ਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਰੋਲ ਹੋ ਸਕਦਾ ਹੈ, ਪਰ ਇਸ ਦੇ ਰਿਗਾਰਡਿੰਗ ਅਜੇ ਕੋਈ ਪੁਖਤਾ ਜਾਣਕਾਰੀ ਸਾਹਮਣੇ ਨਹੀਂ ਆਈ। ਜੋ ਵੀ ਅਗਲੀ ਜਾਣਕਾਰੀ ਮਿਲੇਗੀ, ਆਪ ਜੀਆਂ ਨਾਲ ਸਾਂਝੀ ਕਰ ਦੇਵਾਂਗੇ। Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।